ਮੈਂ ਪੰਜਾਬ ਤੋਂ ਰਹਿਣ ਵਾਲਾ ਹਾਂ। ਜਦੋਂ ਮੈਂ ਆਪਣੀ ਪੜ੍ਹਾਈ ਕਰ ਰਿਹਾ ਸੀ ਤਾਂ ਉਸ ਸਮੇਂ ਸਾਡੇ ਗੁਆਂਢ ਵਿੱਚ ਇੱਕ ਨਵਾਂ ਪਰਿਵਾਰ ਰਹਿਣ ਆਇਆ ਸੀ। ਇੱਕ ਦੋ ਦਿਨਾਂ ਵਿੱਚ ਅਸੀਂ ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਾ ਕਿ ਉਸ ਪਰਿਵਾਰ ਵਿੱਚ ਜੋ ਆਦਮੀ ਹੈ, ਉਹ ਕਿਸੇ ਕੰਪਨੀ ਵਿੱਚ ਨੌਕਰੀ ਕਰਦਾ ਅਤੇ ਉਸ ਨੂੰ ਆਪਣੇ ਕੰਮ ਦੇ ਸਿਲਸਿਲੇ ਵਿੱਚ ਸ਼ਹਿਰ ਤੋਂ ਬਾਹਰ ਕਈ ਵਾਰੀ ਆਉਣਾ ਜਾਣਾ ਪੈਂਦਾ ਹੈ। ਉਹਨਾਂ ਦੇ ਘਰ ਦੇ ਵਿੱਚ ਉਸ ਦੀ ਘਰਵਾਲੀ, ਉਸ ਦੇ ਮਾਂ-ਪਿਓ ਅਤੇ ਇੱਕ ਛੋਟੀ ਭੈਣ ਰਹਿੰਦੇ ਸੀ। ਮੈਂ ਸਵੇਰੇ ਜਦੋਂ ਆਪਣੇ ਕਾਲਜ ਜਾਂਦਾ ਤਾਂ ਫਿਰ ਸ਼ਾਮ ਨੂੰ ਹੀ ਵਾਪਸ ਆਉਂਦਾ ਸੀ। ਸਿੱਧਾ ਘਰ ਹੀ ਆਉਂਦਾ ਸੀ ਅਤੇ ਸਿਰਫ ਐਤਵਾਰ ਨੂੰ ਹੀ ਉਹਨਾਂ ਆਂਟੀ ਅੰਕਲ ਦੇ ਨਾਲ ਮੇਰੀ ਗੱਲ ਹੁੰਦੀ ਸੀ, ਕਿਉਂਕਿ ਉਹਨਾਂ ਦਾ ਕੋਠਾ ਸਾਡੇ ਕੋਠੇ ਦੇ ਨਾਲ ਲੱਗਦਾ ਸੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਦੋ ਤਿੰਨ ਮਹੀਨੇ ਹੋ ਗਏ ਸੀ। ਇੱਕ ਦਿਨ ਸ਼ਾਮ ਨੂੰ ਮੇਰੀ ਗੱਲ ਮੇਰੀ ਮੰਮੀ ਨਾਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਜੋ ਗੁਆਂਢ ਵਿੱਚ ਤੇਰੀ ਆਂਟੀ ਹੈ, ਤੈਨੂੰ ਪੁੱਛ ਰਹੀ ਸੀ। ਮੈਂ ਪੁੱਛਿਆ ਕਿ ਉਹਨਾਂ ਨੂੰ ਕੋਈ ਕੰਮ ਸੀ ਤਾਂ ਮਾਂ ਨੇ ਕਿਹਾ ਕਿ ਉਹ ਤਾਂ ਮੈਨੂੰ ਨਹੀਂ ਪਤਾ, ਪਰ ਉਹਨਾਂ ਦੇ ਘਰ ਜਾ ਕੇ ਪੁੱਛ ਲੈ। ਮੈਂ ਆਪਣੀ ਮਾਂ ਦੀ ਗੱਲ ਮੰਨ ਕੇ ਉਹਨਾਂ ਦੇ ਘਰ ਗਿਆ ਅਤੇ ਉਹਨਾਂ ਦੇ ਘਰ ਦੀ ਬੈਲ ਮਾਰੀ ਤਾਂ ਕੋਈ ਬਾਹਰ ਹੀ ਨਹੀਂ ਆਇਆ ਸੀ। ਇੱਦਾਂ ਹੀ ਜਿਵੇਂ ਮੈਂ ਜਾਣ ਲੱਗਾ ਤਾਂ ਅਚਾਨਕ ਆਵਾਜ਼ ਆਈ ਕਿ ਇੱਕ ਮਿੰਟ ਰੁਕੋ, ਮੈਂ ਆ ਰਹੀ ਹਾਂ, ਅਤੇ ਫਿਰ ਦਰਵਾਜ਼ਾ ਖੁੱਲ੍ਹਿਆ ਅਤੇ ਜੋ ਮੈਂ ਸਾਹਮਣੇ ਵੇਖਿਆ ਤਾਂ ਮੈਂ ਹੈਰਾਨ ਹੀ ਹੋ ਗਿਆ ਸੀ। ਇੱਕ ਬਹੁਤ ਹੀ ਸੋਹਣੀ ਔਰਤ ਖੜ੍ਹੀ ਸੀ, ਜਿਸ ਦੀ ਉਮਰ ਮੇਰੀ ਉਮਰ ਜਿੰਨੀ ਹੀ ਸੀ। ਉਹ ਕਹਿਣ ਲੱਗੀ ਕਿ ਤੁਸੀਂ ਸੁਨੀਲ ਹੋ? ਅਤੇ ਮੈਂ ਕਿਹਾ ਕਿ ਹਾਂ। ਤਾਂ ਉਸਨੇ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੈਨੂੰ ਦਰਵਾਜ਼ਾ ਖੋਲ੍ਹਣ ਵਿੱਚ ਦੇਰ ਹੋ ਗਈ। ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ। ਉਸ ਨੇ ਕਿਹਾ, ਦਰਅਸਲ ਮੈਂ ਬਾਥਰੂਮ ਵਿੱਚੋਂ ਸੀ ਅਤੇ ਨਹਾ ਕੇ ਹੀ ਬਾਹਰ ਆਈ ਹਾਂ। ਮੈਂ ਉਸ ਨੂੰ ਪੁੱਛਿਆ ਕਿ ਆਂਟੀ ਨੇ ਮੈਨੂੰ ਕਿਉਂ ਬੁਲਾਇਆ ਸੀ ਤਾਂ ਉਸ ਭਾਬੀ ਨੇ ਦੱਸਿਆ ਕਿ ਅੱਜ ਮੇਰੀ ਨਣਦ ਦਾ ਜਨਮ ਦਿਨ ਹੈ ਅਤੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਪਾਰਟੀ ਹੈ, ਇਸ ਲਈ। ਮੈਂ ਉਸ ਨੂੰ ਕਿਹਾ ਕਿ ਇਸ ਵਿੱਚ ਮੈਂ ਤੁਹਾਡੀ ਕੀ ਮਦਦ ਕਰ ਸਕਦਾ, ਤਾਂ ਉਹ ਕਹਿਣ ਲੱਗੀ ਅਤੇ ਹੱਸਦੀ ਹੋਈ ਬੋਲੀ ਕਿ ਤੂੰ ਅੰਦਰ ਵੀ ਆਏਂਗਾ ਕਿ ਸਾਰੀ ਗੱਲ ਦਰਵਾਜ਼ੇ 'ਤੇ ਹੀ ਪੁੱਛ ਲੈਣੀ ਹੈ। ਮੈਂ ਉਸ ਦੇ ਨਾਲ ਅੰਦਰ ਗਿਆ ਅਤੇ ਮੈਂ ਅੰਦਰ ਜਾ ਕੇ ਸੋਫੇ ਉੱਤੇ ਬੈਠ ਗਿਆ। ਘਰ ਵਿੱਚ ਉਸ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਸੀ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਘਰ ਵਿੱਚ ਕੋਈ ਨਹੀਂ ਤਾਂ ਉਸ ਨੇ ਕਿਹਾ ਕਿ ਮੇਰੇ ਸੱਸ ਸਹੁਰਾ ਅਤੇ ਮੇਰੀ ਨਣਦ ਬਾਜ਼ਾਰ ਗਏ ਨੇ ਅਤੇ ਮੈਂ ਹੀ ਘਰ ਵਿੱਚ ਇਕੱਲੀ ਹਾਂ ਅਤੇ ਮੇਰਾ ਘਰ ਵਾਲਾ ਹਮੇਸ਼ਾ ਵਾਂਗ ਅੱਜ ਵੀ ਸ਼ਹਿਰ ਤੋਂ ਬਾਹਰ ਹੈ। ਉਸ ਨੇ ਮੈਨੂੰ ਕਿਹਾ ਕਿ ਮੈਂ ਤੇਰੇ ਲਈ ਚਾਹ ਲੈ ਕੇ ਆਉਂਦੀ ਹਾਂ। ਫਿਰ ਉਹ ਚਾਹ ਲੈ ਕੇ ਆਈ ਅਤੇ ਅਸੀਂ ਦੋਨਾਂ ਨੇ ਉੱਥੇ ਬੈਠ ਕੇ ਚਾਹ ਪੀਤੀ ਅਤੇ ਗੱਲਾਂ ਕਰਦੇ ਰਹੇ। ਮੈਂ ਉਸ ਨੂੰ ਕਿਹਾ ਕਿ ਤੁਸੀਂ ਮੈਨੂੰ ਕਿਉਂ ਬੁਲਾਇਆ ਸੀ?
ਤਾਂ ਉਹ ਕਹਿਣ ਲੱਗੀ ਕਿ ਮੈਂ ਚਾਹੁੰਦੀ ਹਾਂ ਕਿ ਤੂੰ ਮੇਰੀ ਮਦਦ ਕਰ ਦੇਵੇਂ, ਕਿਉਂਕਿ ਮੇਰੇ ਨਣਦ ਦਾ ਜਨਮਦਿਨ ਹੈ ਅਤੇ ਮੇਰਾ ਘਰ ਵਾਲਾ ਘਰ ਨਹੀਂ, ਅਤੇ ਤੂੰ ਜ਼ਰੂਰ ਆਈਂ ਅਤੇ ਨਾਲੇ ਮੇਰੀ ਘਰ ਸਜਾਉਣ ਵਿੱਚ ਥੋੜ੍ਹੀ ਜਿਹੀ ਮਦਦ ਕਰ ਦੇਈਂ। ਮੈਂ ਉਸ ਨੂੰ ਹਾਂ ਕਰ ਦਿੱਤੀ ਅਤੇ ਮੈਂ ਉਸ ਦੀ ਮਦਦ ਕਰਨ ਲੱਗਾ। ਘਰ ਵਿੱਚ ਜਿੰਨਾ ਵੀ ਸਜਾਵਟ ਦਾ ਕੰਮ ਸੀ, ਮੈਂ ਉਹ ਕਰਨ ਲਈ ਤਿਆਰ ਹੋ ਗਿਆ ਸੀ ਅਤੇ ਉਹ ਵੀ ਮੇਰਾ ਸਾਥ ਦੇ ਰਹੀ ਸੀ। ਅਚਾਨਕ ਉਹ ਰਸੋਈ ਵਿੱਚ ਗਈ ਅਤੇ ਥੋੜ੍ਹੇ ਚਿਰ ਬਾਅਦ ਉਸ ਦੀ ਚੀਕ ਦੀ ਆਵਾਜ਼ ਆਈ। ਮੈਂ ਜਿੱਦਾਂ ਹੀ ਦੇਖਿਆ, ਉਹ ਨੀਚੇ ਗਿਰੀ ਪਈ ਸੀ। ਜਦੋਂ ਮੈਂ ਪੁੱਛਿਆ ਕਿ ਭਾਬੀ ਕੀ ਹੋਇਆ, ਤਾਂ ਉਸ ਨੇ ਦੱਸਿਆ ਕਿ ਰਸੋਈ ਵਿੱਚ ਕਾਕਰੋਚ ਵੇਖ ਕੇ ਮੈਂ ਡਰ ਗਈ, ਇਸ ਲਈ ਮੈਂ ਗਿਰ ਗਈ। ਮੈਂ ਉਸ ਨੂੰ ਕਿਹਾ ਕਿ ਭਾਬੀ, ਤੁਸੀਂ ਇੰਨੇ ਡਰਪੋਕ ਹੋ ਜੋ ਤੁਸੀਂ ਇੱਕ ਕਾਕਰੋਚ ਤੋਂ ਡਰ ਗਏ, ਹੁਣ ਤੁਸੀਂ ਠੀਕ ਹੋ? ਤਾਂ ਉਸਨੇ ਕਿਹਾ ਕਿ ਮੇਰੇ ਤੋਂ ਉੱਠਿਆ ਨਹੀਂ ਜਾ ਰਿਹਾ, ਮੇਰੀ ਮਦਦ ਕਰ ਦੇ। ਮੈਂ ਉਸ ਨੂੰ ਸਹਾਰਾ ਦੇ ਕੇ ਉਸ ਦਾ ਹੱਥ ਫੜਿਆ ਅਤੇ ਉਸ ਨੂੰ ਖੜ੍ਹੇ ਕਰਨ ਲੱਗਾ। ਉਸਨੇ ਕਿਹਾ ਕਿ ਮੇਰੇ ਤੋਂ ਤਾਂ ਤੁਰਿਆ ਨਹੀਂ ਜਾ ਰਿਹਾ, ਮੈਂ ਹੁਣ ਕੀ ਕਰਾਂ, ਅਤੇ ਉਹ ਦਰਦ ਦੇ ਨਾਲ ਚੀਕਾਂ ਮਾਰ ਰਹੀ ਸੀ। ਮੈਂ ਉਸ ਨੂੰ ਸਹਾਰਾ ਦਿੱਤਾ ਅਤੇ ਕੁਝ ਕਦਮ ਚੱਲ ਕੇ ਉਹ ਫੇਰ ਸੋਫੇ 'ਤੇ ਬੈਠ ਗਈ। ਉਸਨੇ ਕਿਹਾ, ਮੇਰੇ ਤੋਂ ਨਹੀਂ ਤੁਰਿਆ ਜਾ ਰਿਹਾ, ਮੈਂ ਹੁਣ ਕੀ ਕਰ ਸਕਦਾ ਸੀ। ਉਸਨੇ ਕਿਹਾ ਕਿ ਮੈਨੂੰ ਬਹੁਤ ਗਰਮੀ ਲੱਗ ਰਹੀ ਹੈ। ਮੈਂ ਉਸ ਦਾ ਹੱਥ ਫੜ ਕੇ ਕਮਰੇ ਵਿੱਚ ਜਾਣ ਲੱਗਾ ਅਤੇ ਉਸ ਨੇ ਦਰਦ ਦੇ ਨਾਲ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਮੈਂ ਹੱਸ ਕੇ ਕਿਹਾ ਕਿ ਮੈਂ ਤੁਹਾਨੂੰ ਚੁੱਕ ਲਵਾਂ, ਤਾਂ ਉਸਨੇ ਕਿਹਾ ਕਿ ਤੂੰ ਮੈਨੂੰ ਚੁੱਕ ਲਏਗਾ? ਮੈਂ ਉਸ ਨੂੰ ਕਿਹਾ ਕਿ ਹਾਂ, ਬਿਲਕੁਲ, ਮੈਂ ਤੁਹਾਨੂੰ ਚੁੱਕ ਸਕਦਾ। ਉਸਨੇ ਕਿਹਾ, ਜੇ ਤੂੰ ਕਰ ਸਕਦਾ ਹੈ ਤਾਂ ਤੇਰੀ ਬੜੀ ਮਿਹਰਬਾਨੀ ਹੋਊਗੀ, ਮੈਂ ਸ਼ਾਮ ਨੂੰ ਤੈਨੂੰ ਇੱਕ ਤੋਹਫ਼ਾ ਵੀ ਦੇਵਾਂਗੀ, ਪਰ ਤੂੰ ਆਪਣੇ ਭਰਾ ਨੂੰ ਨਾ ਦੱਸੀਂ। ਮੈਂ ਗੱਲ ਸਮਝ ਗਿਆ ਸੀ। ਮੈਂ ਕਿਹਾ, ਭਾਬੀ ਠੀਕ ਹੈ, ਪਰ ਤੁਸੀਂ ਕਿਸੇ ਨੂੰ ਕੁਝ ਨਾ ਦੱਸਿਓ। ਉਹ ਹੱਸਣ ਲੱਗੀ ਅਤੇ ਮੈਂ ਵੀ ਮੁਸਕਰਾ ਰਿਹਾ ਸੀ ਕਿ ਮੈਂ ਕਿਸੇ ਨੂੰ ਕਿਉਂ ਦੱਸੂੰਗੀ। ਇੰਨਾ ਸੁਣਦੇ ਹੀ ਮੈਂ ਉਸ ਨੂੰ ਚੁੱਕਿਆ ਅਤੇ ਕਮਰੇ ਵਿੱਚ ਲੈ ਗਿਆ। ਮੇਰੀ ਹਾਲਤ ਖਰਾਬ ਹੋ ਰਹੀ ਸੀ। ਇੱਕ ਤੇ ਜਵਾਨ ਸੋਹਣੀ ਔਰਤ ਅਤੇ ਦੂਜਾ ਉਸ ਨੂੰ ਮੈਂ ਚੁੱਕਿਆ। ਮੈਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਉਹ ਚਾਹੁੰਦੀ ਕੀ ਸੀ। ਮੈਂ ਉਸ ਨੂੰ ਉਸ ਦੇ ਕਮਰੇ ਵਿੱਚ ਬੈੱਡ 'ਤੇ ਲੰਮੇ ਪਾ ਦਿੱਤਾ ਅਤੇ ਏ ਸੀ ਵੀ ਔਨ ਕਰ ਦਿੱਤਾ ਅਤੇ ਹੱਸ ਕੇ ਕਿਹਾ ਕਿ ਭਾਬੀ, ਲਿਆਓ ਹੁਣ ਮੇਰਾ ਤੋਹਫ਼ਾ ਦੇ ਦਿਓ, ਮੇਰਾ ਤੋਹਫ਼ਾ ਕਿੱਥੇ ਹੈ? ਤਾਂ ਉਸਨੇ ਕਿਹਾ, ਸ਼ਾਮ ਨੂੰ ਆ ਜਾਈਂ, ਤੋਹਫ਼ਾ ਤੈਨੂੰ ਜ਼ਰੂਰ ਮਿਲੂਗਾ। ਮੇਰੀ ਸਮਝ ਵਿੱਚ ਆ ਗਿਆ ਸੀ ਕਿ ਆਖਰ ਉਹ ਮੈਨੂੰ ਕੀ ਦੇ ਸਕਦੀ ਹੈ। ਮੈਂ ਉਸ ਨੂੰ ਪੁੱਛਿਆ ਕਿ ਤੁਹਾਡੀ ਹੁਣ ਸੱਟ ਕਿੱਦਾਂ ਹੈ? ਉਸਨੇ ਕਿਹਾ, ਮੈਨੂੰ ਹਾਲੇ ਵੀ ਦਰਦ ਹੋ ਰਿਹਾ ਹੈ। ਫਿਰ ਉਸਨੇ ਕਿਹਾ ਕਿ ਅਲਮਾਰੀ ਵਿੱਚ ਸਾਹਮਣੇ ਬਾਮ ਪਈ ਹੈ, ਤੂੰ ਮੈਨੂੰ ਦੇ ਦੇ, ਮੈਂ ਆਪੇ ਲਾ ਲਾਂਗੀ। ਮੈਂ ਉਸ ਨੂੰ ਬਾਮ ਦਿੱਤੀ ਅਤੇ ਕਿਹਾ ਕਿ ਜੇ ਤੁਸੀਂ ਕਹੋ ਤਾਂ ਮੈਂ ਲਾ ਦਿੰਦਾ। ਉਸਨੇ ਕਿਹਾ ਕਿ ਦੇਖ ਲੈ, ਤੇਰੀ ਮਰਜ਼ੀ ਹੈ। ਫਿਰ ਉਸ ਦੇ ਮੈਂ ਪੈਰ ਉੱਤੇ ਬਾਮ ਲਾਉਣ ਲੱਗਾ। ਫਿਰ ਉਸਨੇ ਕਿਹਾ ਕਿ ਮੇਰੀ ਪਿੱਠ 'ਤੇ ਸੱਟ ਲੱਗੀ ਹੈ, ਪਰ ਮੇਰਾ ਹੱਥ ਨਹੀਂ ਜਾ ਰਿਹਾ। ਮੈਂ ਉਸ ਨੂੰ ਕਿਹਾ ਕਿ ਮੈਂ ਲਾ ਦਿੰਦਾ, ਤਾਂ ਉਸਨੇ ਕਿਹਾ, ਛੱਡ, ਰਹਿਣ ਦੇ, ਆਪਣੇ ਆਪ ਠੀਕ ਹੋ ਜਾਊਗੀ। ਜੇ ਤੇਰੇ ਭਰਾ ਨੂੰ ਪਤਾ ਲੱਗਾ ਕਿ ਮੈਂ ਕਿਸੇ ਤੋਂ ਹੱਥ ਲਵਾਇਆ ਤਾਂ ਘਰ ਵਿੱਚ ਮੁਸ਼ਕਲ ਖੜ੍ਹੀ ਹੋ ਜਾਊਗੀ। ਮੈਂ ਉਸ ਨੂੰ ਕਿਹਾ ਕਿ ਉਹਨਾਂ ਨੂੰ ਕੌਣ ਦੱਸੂਗਾ। ਮੈਂ ਉਸ ਨੂੰ ਬਾਂਹ ਤੋਂ ਫੜ ਕੇ ਮੁੱਧੇ ਪਾ ਦਿੱਤਾ ਤੇ ਉਸ ਦੀ ਪਿੱਠ 'ਤੇ ਬਾਮ ਲਾਉਣੀ ਸ਼ੁਰੂ ਕਰ ਦਿੱਤੀ। ਫਿਰ ਉਸਨੇ ਕਿਹਾ ਕਿ ਹੁਣ ਤੂੰ ਆਪਣੇ ਘਰ ਜਾ, ਬਾਕੀ ਦਾ ਕੰਮ ਸ਼ਾਮ ਨੂੰ ਕਰਾਂਗੇ। ਮੈਂ ਇੱਕ ਸਕੀਮ ਲਾਈ ਤੇ ਕਿਹਾ ਕਿ ਮੈਂ ਜਾ ਰਿਹਾ ਹਾਂ ਤੇ ਮੈਂ ਜਾ ਕੇ ਦਰਵਾਜ਼ੇ ਦੇ ਪਿੱਛੇ ਲੁਕ ਗਿਆ ਤੇ ਉਸ ਨੂੰ ਕਹਿ ਗਿਆ ਕਿ ਤੁਸੀਂ ਦਰਵਾਜ਼ਾ ਬੰਦ ਕਰ ਲਓ। ਮੈਂ ਇੱਕ ਕੋਨੇ ਵਿੱਚ ਲੁਕਿਆ ਖੜ੍ਹਾ ਸੀ। ਭਾਬੀ ਨੇ ਗੇਟ ਬੰਦ ਕੀਤਾ ਤਾਂ ਮੈਂ ਉਸ ਦੇ ਘਰ ਵਿੱਚ ਹੀ ਸੀ। ਮੈਂ ਦੇਖਿਆ ਕਿ ਉਹ ਦਰਵਾਜ਼ਾ ਬੰਦ ਕਰਕੇ ਸਿੱਧੀ ਹਾਲ ਕਮਰੇ ਵਿੱਚ ਗਈ ਅਤੇ ਉਹ ਇੱਕਦਮ ਸਹੀ ਚੱਲ ਰਹੀ ਸੀ। ਕਿਸੇ ਐਂਗਲ ਤੋਂ ਨਹੀਂ ਲੱਗ ਰਿਹਾ ਸੀ ਕਿ ਉਸ ਦੇ ਸੱਟ ਲੱਗੀ ਹੈ। ਮੈਨੂੰ ਸਮਝ ਆ ਗਿਆ ਸੀ ਕਿ ਬਸ ਇੱਕ ਬਹਾਨਾ ਸੀ। ਦਿਲ ਤਾਂ ਕਰਦਾ ਸੀ ਉਸ ਦੇ ਕੋਲ ਜਾ ਕੇ ਉਸ ਨੂੰ ਪੁੱਛਾਂ। ਪਰ ਫਿਰ ਮੈਂ ਆਪਣੇ ਆਪ ਨੂੰ ਸ਼ਾਂਤ ਕੀਤਾ ਕਿ ਰਹਿਣ ਦਿੰਦਾ ਹਾਂ। ਪਰ ਜੋ ਮੈਂ ਵੇਖਿਆ, ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਂ ਵੇਖਿਆ ਉਹ ਸੋਫੇ 'ਤੇ ਬੈਠ ਕੇ ਆਪਣੇ ਫੋਨ ਵਿੱਚ ਇੱਕ ਅਜਿਹੀ ਵੀਡੀਓ ਵੇਖ ਰਹੀ ਸੀ, ਜਿਸ ਨੂੰ ਦੇਖ ਕੇ ਮੈਂ ਹੈਰਾਨ ਹੀ ਰਹਿ ਗਿਆ ਸੀ ਤੇ ਬੋਲ ਰਹੀ ਸੀ ਕਿ ਮੇਰੇ ਘਰ ਵਾਲੀ ਨੂੰ ਮੇਰੀ ਬਿਲਕੁਲ ਵੀ ਪਰਵਾਹ ਨਹੀਂ। ਇੰਨਾ ਹੀ ਸੁਣਦੇ ਮੇਰੇ ਅੰਦਰ ਹਿੰਮਤ ਆ ਗਈ ਤੇ ਮੈਂ ਬਿਨਾਂ ਕੁਝ ਕਹੇ ਉਸ ਦੇ ਸਾਹਮਣੇ ਖੜ੍ਹਾ ਹੋ ਗਿਆ ਤੇ ਕਿਹਾ ਕਿ ਭਾਬੀ। ਮੈਨੂੰ ਵੇਖ ਕੇ ਉਹ ਹੈਰਾਨ ਹੋ ਗਈ ਤੇ ਉਸ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ। ਉਸ ਨੇ ਫੋਨ ਬੰਦ ਕਰ ਦਿੱਤਾ। ਮੈਂ ਹਿੰਮਤ ਕਰਕੇ ਉਸ ਨੂੰ ਕਿਹਾ ਕਿ ਤੁਸੀਂ ਕੀ ਦੇਖ ਰਹੇ ਹੋ ਤਾਂ ਉਸ ਨੇ ਕਿਹਾ ਕਿ ਕੁਝ ਨਹੀਂ। ਮੈਂ ਉਸ ਨੂੰ ਕਿਹਾ ਕਿ ਮੈਂ ਸਭ ਦੇਖ ਲਿਆ ਹੈ। ਇੰਨਾ ਸੁਣਦੇ ਹੀ ਉਹ ਰੋਣ ਲੱਗੀ ਤੇ ਕਹਿਣ ਲੱਗੀ ਕਿ ਮੈਂ ਕੀ ਕਰਾਂ, ਮੇਰਾ ਕੀ ਕਸੂਰ ਹੈ, ਇਹ ਗੱਲ ਕਿਸੇ ਨੂੰ ਨਾ ਦੱਸੀਂ। ਮੇਰੀ ਬਦਨਾਮੀ ਹੋ ਜਾਣੀ ਹੈ। ਮੈਂ ਅੱਗੇ ਵਧ ਕੇ ਉਸ ਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ ਕਿ ਮੈਂ ਕਿਸੇ ਨਾਲ ਇਹ ਗੱਲ ਨਹੀਂ ਕਰਾਂਗਾ, ਪਰ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਤੁਸੀਂ ਮੇਰੀ ਭਾਬੀ ਹੋ, ਜੇ ਮੇਰਾ ਭਰਾ ਇੱਥੇ ਨਹੀਂ ਤਾਂ ਫੇਰ ਕੀ ਹੋਇਆ? ਮੈਂ ਉਸ ਦੇ ਹੰਝੂ ਪੂੰਝ ਰਿਹਾ ਸੀ ਤੇ ਉਸ ਨੂੰ ਕਿਹਾ ਕਿ ਜੋ ਸੁੱਖ ਤੁਹਾਨੂੰ ਮੇਰਾ ਭਰਾ ਨਹੀਂ ਦੇ ਸਕਦਾ, ਉਹ ਮੈਂ ਦੇ ਸਕਦਾ ਹਾਂ। ਮੈਂ ਤੁਹਾਡੀ ਹਰ ਲੋੜ ਪੂਰੀ ਕਰਾਂਗਾ। ਉਹ ਪਿੱਛੇ ਹੋ ਗਈ ਤੇ ਕਹਿਣ ਲੱਗੀ, ਅਜਿਹਾ ਨਹੀਂ ਹੋ ਸਕਦਾ। ਮੈਂ ਉਸ ਨੂੰ ਕਿਹਾ ਕਿ ਕਿਉਂ ਨਹੀਂ ਹੋ ਸਕਦਾ? ਜਦੋਂ ਤੁਸੀਂ ਕਮਰੇ ਤੋਂ ਬਾਹਰ ਆਏ ਸੀ ਤਾਂ ਬਿਲਕੁਲ ਠੀਕ ਸੀ। ਮੈਂ ਜਾਣਦਾ ਹਾਂ ਕਿ ਤੁਸੀਂ ਇਹ ਸਾਰਾ ਨਾਟਕ ਕੀਤਾ। ਉਸ ਨੇ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ ਸੀ ਤੇ ਮੈਂ ਉਸ ਨੂੰ ਕਿਹਾ ਕਿ ਸੋਚ ਲਓ, ਉਹ ਤਾਂ ਕਿੰਨੇ-ਕਿੰਨੇ ਦਿਨ ਬਾਹਰ ਰਹਿੰਦਾ ਹੈ ਤੇ ਤੁਹਾਡਾ ਸਾਥ ਹੋਰ ਕੋਈ ਨਹੀਂ ਦੇ ਸਕਦਾ। ਜੇ ਤੁਹਾਡਾ ਦਿਲ ਕਰਦਾ ਹੈ ਤਾਂ ਮੈਂ ਤੁਹਾਡੇ ਨਾਲ ਹਾਂ। ਉਸ ਨੇ ਮੈਨੂੰ ਕਿਹਾ ਕਿ ਤੂੰ ਕਿਸੇ ਨੂੰ ਦੱਸੀਂ ਨਹੀਂ। ਮੈਂ ਉਸ ਨੂੰ ਕਿਹਾ ਕਿ ਚਿੰਤਾ ਨਾ ਕਰੋ, ਇਹ ਗੱਲ ਸਾਡੇ ਦੋਨਾਂ ਦੇ ਵਿੱਚ ਹੀ ਰਹੂਗੀ, ਕਿਸੇ ਨੂੰ ਪਤਾ ਨਹੀਂ ਲੱਗੂਗਾ। ਅਤੇ ਫਿਰ ਅਸੀਂ ਦੋਨੋਂ ਆਪਣੀ-ਆਪਣੀ ਮਸਤੀ ਵਿੱਚ ਸੀ। ਅਸੀਂ ਬਹੁਤ ਜ਼ਿਆਦਾ ਖੁਸ਼ ਹੋ ਗਏ ਸੀ।
ਭਾਬੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਸ ਨਾਲ ਗੱਲ ਕਰਕੇ ਮੈਂ ਘਰ ਆ ਗਿਆ ਸੀ ਤੇ ਉਹ ਆਪਣੇ ਆਪ ਦੇ ਵਿੱਚ ਇੱਕ ਅਜੀਬ ਸਕੂਨ ਮਹਿਸੂਸ ਕਰ ਰਹੀ ਸੀ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।